ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿਲੰਗ ਮਹਲਾ ਨੌਵਾਂ। ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨਾ ਹੈ ਤਉ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਆਦ ਵਿਹਾਤ ਹੈ, ਫੂਟੇ ਘਟ ਜਿਉ ਪਾਣੀ ਰਹਾਉ। ਹਰ ਗੁਣ ਕਾਹੇ ਨ ਗਾਵਹੀ, ਮੂਰਖ ਅਗਿਆਨਾ। ਝੂਠੇ ਲਾਲਚ ਲਾਗ ਕੈ, ਨਹਿ ਮਰਨ ਪਛਾਨਾ। ਅਜਹੁ ਕਸ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੈ ਭਜਨ ਤੇ ਨਿਰਭੈ ਪਦ ਪਾਵੈ। ਅਜਹੁ ਕਸ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੈ ਭਜਨ ਤੇ ਨਿਰਭੈ ਪਦ ਪਾਵੈ। ਸਤਿਗੁਰਾਂ ਦੀ ਸਾਜੀ ਨਿਵਾਜੀ, ਸਤਿਗੁਰਾਂ ਦਾ ਖਾਸ ਰੂਪ ਸੁਭਾਏ ਮਾਨ। ਗੁਰੂ ਪਿਆਰੀ, ਗੁਰੂ ਸਵਾਰੀ, ਸਾਧ ਸੰਗਤ ਜੀ ਆਓ। ਅੱਜ ਦਾ ਫਰਮਾਨ ਸਤਿਗੁਰੂ ਜੀ 726 ਅੰਗ ਦੇ ਉੱਪਰ ਦਰਜ ਹੈ। ਤਿਲੰਗ ਮਹਲਾ ਨੌਵਾਂ ਕਾਫੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ। ਅੱਜ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ। ਆਓ ਸ਼ਬਦ ਦੀ ਸਾਂਝ ਪਾਈਏ।
ਸਤਿਗੁਰਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਈਏ। ਸੋ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪ੍ਰਮਾਤਮਾ ਦੀ ਬਾਣੀ ਪੜ੍ਹੀ ਜਾਂਦੀ ਹੈ, ਬਾਣੀ ਦੇ ਜਾਪ ਹੁੰਦੇ ਨੇ, ਪ੍ਰਕਾਸ਼ ਹੁੰਦੇ ਨੇ, ਤੇ ਜੇ ਗੁਰਮੁਖੋ ਉਹ ਸੰਸਾਰਕ ਘਰ ਦੀ ਗੱਲ ਹੈ, ਪਰ ਗੁਰੂ ਗਰੀਬ ਨਵਾਜ ਸਮਝਾਉਣਾ ਕਰਦੇ ਨੇ, ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਕਹਿੰਦੇ ਧੰਨ ਆ ਉਹ ਦੇਸ ਜਿੱਥੇ ਉਸ ਮਾਲਕ ਦਾ ਵਾਸ ਆ ਨਾ। ਕਹਿੰਦੇ ਭਾਈ ਉਹ ਦੇਸ ਹੀ ਸੁਹਾਵਣਾ ਸੋਹਣਾ ਹੈ ਜਿੱਥੇ ਸਾਡੇ ਹਰੀ, ਸਾਡੇ ਮਾਲਕ ਪਰਮੇਸ਼ਰ ਦਾ ਵਾਸ ਹੈ। ਧੰਨ ਸੋ ਦੇਸ ਜਹਾਂ ਤੂੰ ਵਸਿਆ। ਹੇ ਮੇਰੇ ਮਾਲਕ ਸੱਚੇ ਪਾਤਸ਼ਾਹ ਜੀ, ਉਹ ਤਾਂ ਧੰਨਤਾ ਦੇ ਯੋਗ ਹੋ ਗਏ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਦੇ ਹਿਰਦੇ ਘਰ ਵਿੱਚ ਤੁਸੀਂ ਆ ਕਰਕੇ ਵਸੇ, ਜਿਨ੍ਹਾਂ ਨੇ ਪ੍ਰਤੱਖ ਪ੍ਰਮਾਤਮਾ ਨੂੰ ਵੇਖ ਲਿਆ। ਇਹਨਾਂ ਅੱਖਾਂ ਦੇ ਨਾਲ ਫਿਰ ਉਹ ਸੰਸਾਰ ਦੇ ਰੰਗਾਂ ਨੂੰ ਨਹੀਂ ਲੋਚਦੇ। ਜਿਨ੍ਹਾਂ ਨੇ ਪਰਮਾਤਮਾ ਦੇ ਰੰਗਾਂ ਨੂੰ ਗੁਰਮੁਖ ਪਿਆਰਿਓ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਜਿੰਦੜੀ ਨੂੰ ਰੰਗ ਲਿਆ, ਨਾਮ ਦਾ ਰੰਗ, ਬਾਣੀ ਦਾ ਰੰਗ, ਬਾਣੇ ਦਾ ਰੰਗ, ਸੰਗਤ ਦਾ ਰੰਗ। ਜਿਨ੍ਹਾਂ ਨੇ ਇਹ ਰੰਗ ਚਾੜ੍ਹ ਲਿਆ ਆਪਣੀ ਜਿੰਦੜੀ ਨੂੰ, ਉਹ ਸੰਸਾਰਕ ਰੰਗਾਂ ਨੂੰ ਨਹੀਂ ਲੋਚਦੇ। ਜਿਹਨੇ ਉੱਠ ਕੇ ਅੰਮ੍ਰਿਤ ਵੇਲੇ ਚੌਂਕੜਾ ਮਾਰ ਲਿਆ, ਚੌਂਕੜਾ ਮਾਰ ਕੇ ਵਾਹਿਗੁਰੂ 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 ਜਪ ਲਿਆ, ਉਹ ਸੰਸਾਰ ਦੀਆਂ ਗੱਲਾਂ ਨੂੰ ਲੋਚਣਗੇ ਭਾਈ? ਨਹੀਂ ਲੋਚਣਗੇ। ਇਸ ਕਰਕੇ ਕਹਿੰਦੇ ਨੇ ਪਿਆਰਿਆ, ਤੇ ਤੂੰ ਵੀ ਪਰਮਾਤਮਾ ਦੀ ਬੰਦਗੀ ਕਰਨਾ ਕਰ, ਪਰਮਾਤਮਾ ਦਾ ਭਜਨ ਕਰ, ਸੰਗਤ ਵਿੱਚ ਆ ਕੇ ਸੇਵਾ ਕਰ। ਸੋ ਸਤਿਗੁਰੂ ਜੀ ਕਹਿੰਦੇ ਭਾਈ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਕਹਿੰਦੇ ਉੱਚੀ ਸੁੱਚੀ ਸੋਚ ਰੱਖ, ਨੀਵਿਆਂ 'ਚ ਨਾ ਜਾ, ਨੀਵਾਂਪਣ ਨਾ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ। ਤੈਨੂੰ ਪਰਮਾਤਮਾ ਨੇ ਕਹਿੰਦੇ ਕੀ ਸਮਝਾਇਆ? ਸਿੱਖਾਂ ਦਾ ਮਨ ਨੀਵਾਂ, ਵੀ ਉੱਚਾ ਨਾ ਬੋਲ ਬੋਲੀਂ, ਇਸ ਸੰਸਾਰ ਵਿੱਚ ਨਿਮਾਣਾ ਹੋ ਕੇ ਰਹੀਂ ਤੇ ਮੱਤ ਨੂੰ ਉੱਚਾ ਰੱਖੀਂ, ਮੱਤ ਨੂੰ, ਸੋਚ ਨੂੰ, ਸਮਝ ਨੂੰ ਉੱਚਾ ਰੱਖੀਂ, ਬਿਬੇਕੀ ਬਣੀਂ।
ਤੇ ਕਹਿੰਦੇ ਸਤਿਗੁਰੂ ਹਰ ਪਲ ਤੇ ਹਰ ਕਦਮ ਤੇ ਪਰਮਾਤਮਾ ਪਰਮੇਸ਼ਰ ਸਮਝਾਉਣਾ ਕਰਦੇ ਨੇ। ਸੋ ਆਓ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਆਪਾਂ ਬਚਨ ਸਾਂਝ ਪਾਈਏ। ਤਿਲੰਗ ਮਹੱਲਾ ਨਾਵਾਂ ਕਾਪੀ ਰਾਗ ਤਿਲੰਗ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਦਰਜ ਹੈ। ਸਮਝਾਉਣਾ ਕਰਦੇ ਨੇ ਗੁਰੂ ਪਾਤਸ਼ਾਹ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਜਿੱਥੋਂ ਅਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਦੇ ਹਾਂ ਤੇ ਗੁਰਮੁਖ ਪਿਆਰੇ ਅਰਦਾਸ ਕਰਨੀ ਸ਼ੁਰੂ ਕਰਦੇ ਹਾਂ, ਕੋਈ ਵੀ ਰਾਗ ਪੜ੍ਹਦੇ ਹਾਂ, ਤਿਲੰਗ ਪੜ੍ਹਦੇ ਹਾਂ, ਟੋਡੀ ਰਾਗ ਪੜ੍ਹਦੇ ਹਾਂ, ਸੋਰਠ ਰਾਗ ਧਨਾਸਰੀ ਪੜ੍ਹਦੇ ਹਾਂ, ਗੁਰਮੁਖ ਪਿਆਰੇ ਕੋਈ ਵੀ ਰਾਗ ਪੜ੍ਹਦੇ ਹਾਂ, ਸਾਰਿਆਂ ਤੋਂ ਪਹਿਲਾਂ ਸ਼ੁਰੂਆਤ ਆਉਂਦੀ ਹੈ ਇੱਕ ਓੰਕਾਰ। ਉਹ ਮਾਲਕ ਪਰਮੇਸ਼ਰ ਇੱਕ ਹੈ ਤੇ ਮਾਲਕ ਦੀ ਕਿਰਪਾ ਦੇ ਨਾਲ ਹੀ ਪਰਮਾਤਮਾ ਦੇ ਗੁਣ ਗਾਏ ਜਾ ਸਕਦੇ ਨੇ ਭਾਈ। ਸ਼ੁਕਰਾਨਾ ਕਰਨਾ ਮਾਲਕ ਦਾ ਤੇ ਕਹਿੰਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਕਰ ਸਕਦੇ ਹਾਂ। ਸੋ ਆਓ, ਚੇਤਨਾ ਹੈ ਤਉ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਗੁਰੂ ਪਾਤਸ਼ਾਹ ਜੀ ਕੀ ਕਹਿੰਦੇ ਨੇ, ਸਮਝਾ ਰਹੇ ਨੇ। ਕਹਿੰਦੇ ਹੇ ਮਨੁੱਖ, ਜੇ ਤੂੰ ਪ੍ਰਮਾਤਮਾ ਦਾ ਨਾਮ ਸਿਮਰਿਆ ਹੈ ਤਾਂ ਦਿਨ ਰਾਤ ਇੱਕ ਕਰਕੇ ਸਿਮਰਨਾ ਸ਼ੁਰੂ ਕਰ ਦੇ। ਜੇ ਤੂੰ ਪ੍ਰਮਾਤਮਾ ਦਾ ਨਾਮ ਜਪਿਆ ਤੇ ਦਿਨ ਰਾਤ ਇੱਕ ਕਰ ਦੇ। ਨਾਮ ਜਪਣ ਵੇਲੇ, ਬੰਦਗੀ ਕਰਨ ਵੇਲੇ ਇੱਕ ਤਾਂ ਉਹ ਆ ਗੁਰਮੁਖ ਪਿਆਰਿਓ, ਕੁਝ ਕੁ ਸਮਾਂ ਜਪਿਆ, ਫਿਰ ਵੀ ਸੰਸਾਰਕ ਦੇ ਖਿਆਲ, ਸੰਸਾਰ ਦੀਆਂ ਗੱਲਾਂ ਕਿਹਾ। ਕਹਿੰਦੇ ਭਾਈ ਹੁਣ ਜਿਹਨੇ ਆਪਾਂ ਕਹਿੰਦੇ ਆ ਨਾ ਅੱਠ ਪਹਿਰ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਹੇ ਮੇਰਾ ਮਾਲਕਾ, ਅੱਠੇ ਪਹਿਰ ਤੁਹਾਡੇ ਚਰਨਾਂ ਦੇ ਵਿੱਚ ਸਾਡਾ ਧਿਆਨ ਜੁੜਿਆ ਰਹੇ, ਸਾਡਾ ਮਨ ਜੁੜਿਆ ਰਹੇ। ਤੇ ਗੁਰਮੁਖੋ ਕਹਿਣਾ ਤੇ ਕਰਨਾ। ਅੱਠ ਪਹਿਰ ਕਹਿੰਦੇ 6 ਤੋਂ 9, 9 ਤੋਂ 12, 12 ਤੋਂ 3, 3 ਤੋਂ 6। ਤੇ ਇੱਕ ਗੱਲ ਜ਼ਰੂਰ ਚੇਤੇ ਰੱਖੀਏ, ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ 3 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਅੰਮ੍ਰਿਤ ਵੇਲਾ। 6 ਵਜੇ ਤੋਂ ਬਾਅਦ ਲੱਖਾਂ ਉਪਰਾਲੇ ਕਰੀ ਜਾਈਏ, ਕੁਝ ਵੀ ਕਰੀ ਜਾਈਏ, ਗੁਰਮੁਖ ਪਿਆਰਿਓ ਕਹਿੰਦੇ ਢੇਰੀਆਂ ਢਾਹ ਲਈਆਂ, ਪਾ ਲਈਆਂ, ਢਾਹ ਲਈਆਂ, ਪਾ ਲਈਆਂ, ਪਰ ਹੱਥ ਕੁਝ ਨਾ ਆਇਆ। ਜਿਵੇਂ ਕਹਿੰਦੇ ਇੱਕ ਮਨੁੱਖ ਕਦੇ ਕਹਿੰਦੇ ਧਰਤੀ 'ਚ ਹੱਥ ਮਾਰਦਾ, ਮਿੱਟੀ 'ਚ, ਕਦੇ ਮੱਥੇ ਤੇ ਹੱਥ ਮਾਰਦਾ।
ਕਦੇ ਮਿੱਟੀ 'ਚ ਹੱਥ ਮਾਰਦਾ, ਕਦੇ ਮੱਥੇ ਤੇ ਹੱਥ ਮਾਰਦਾ। ਕਹਿੰਦੇ ਭਾਈ ਤਾਂਗੇ ਵਾਲੇ ਨੂੰ ਰਾਜਨ ਪੁੱਛਦੇ ਨੇ, ਕਹਿੰਦੇ ਇਹ ਕਹਿੰਦੇ ਕੀ, ਕਹਿੰਦੇ ਘੋੜੇ ਚਲਾਕ ਨੂੰ ਪੁੱਛਦੇ ਨੇ, ਕਹਿੰਦੇ ਇਹ ਕੀ ਹੈ? ਇਹ ਕਦੇ ਮੱਥੇ ਤੇ ਹੱਥ ਮਾਰਦਾ, ਕਦੇ ਮਿੱਟੀ ਦੇ ਵਿੱਚ ਕਹਿੰਦੇ ਹੱਥ ਮਾਰਦਾ। ਕਹਿੰਦੇ ਰਾਜਨ ਜੀ, ਇਹ ਮਨੁੱਖ ਜਿਹੜਾ ਇਹਦਾ ਸਮਾਂ ਬੇਅਰਥ ਚਲਿਆ ਗਿਆ, ਕਹਿੰਦੇ ਪਹਿਲਾਂ ਬਚਪਨ ਸੀ, ਫਿਰ ਜਵਾਨ ਸੀ, ਇਹ ਹੁਣ ਬਜ਼ੁਰਗ ਹੋ ਗਿਆ, ਬਿਰਧ ਅਵਸਥਾ 'ਚ ਚਲਿਆ ਗਿਆ, ਤੇ ਕਹਿੰਦੇ ਇਹ ਉਹ ਸਮਾਂ ਅਜਾਈਂ ਗਵਾ ਲਿਆ, ਉਹ ਸਮਾਂ ਅਜਾਈਂ ਗਵਾ ਲਿਆ, ਤੇ ਹੁਣ ਮਿੱਟੀ 'ਚ ਹੱਥ ਮਾਰਦਾ ਤੇ ਕਹਿੰਦਾ ਵੀ ਮੈਂ ਲਾਹਾ ਖੱਟਿਆ ਕੀ। ਮੱਥੇ ਤੇ ਹੱਥ ਤਾਂ ਮਾਰਦਾ ਵੀ ਮੇਰਾ ਇੱਥੇ ਆਉਣ ਦਾ ਲਾਭ ਕੀ ਹੋਇਆ। ਤੇ ਗੁਰਮੁਖੋ, ਜਦੋਂ ਵੀ ਬੰਦਗੀ ਕਰਨੀ ਹੈ, ਭਜਨ ਕਰਨਾ, ਤੇ ਗੁਰੂ ਪਾਤਸ਼ਾਹ ਕਹਿੰਦੇ ਦਿਨ ਰਾਤ ਸ਼ੁਰੂ ਕਰ ਲਵੋ, ਦਿਨ ਰਾਤ। ਕਹਿੰਦੇ ਜਿਹੜੇ ਮਨੁੱਖ ਪਿਆਰ ਕਰਦੇ ਨੇ ਪਰਮਾਤਮਾ ਨੂੰ, ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਜੋਤ ਨੂੰ, ਉਹ ਤਾਂ ਗੁਰਮੁਖ ਪਿਆਰਿਓ ਕਹਿੰਦੇ ਕੰਮ ਕਰਦੇ ਨੇ ਘਰ ਦੇ, ਜੇ ਕੋਈ ਭੈਣ ਸਿਲਾਈ ਕਰਦੀ ਹੈ ਜਾਂ ਕੋਈ ਭੈਣ ਕਹਿੰਦੇ ਕੋਈ ਤਾਣਾ ਬੁਣਦੀ ਹੈ, ਕੋਈ ਭਰਾ ਖੇਤੀ ਕਰਦਾ ਹੈ, ਕੋਈ ਗੁਰਮੁਖ ਪਿਆਰੇ ਮਜ਼ਦੂਰੀ ਕਰਦਾ ਹੈ, ਕਹਿੰਦੇ ਉਹ ਕਿਰਤ ਕਰਦੇ ਕਰਦੇ ਵੀ ਕਹਿੰਦੇ ਉਸ ਮਾਲਕ ਦਾ ਨਾਮ ਅੰਦਰੋਂ ਅੰਦਰੀ ਜਪੀ ਜਾਂਦੇ ਨੇ। ਜੋ ਸਮਝਾਇਆ ਪੰਚਮ ਪਾਤਸ਼ਾਹ ਨੇ ਅੰਤਰ ਗੁਰ ਆਰਾਧਨਾ, ਅੰਤਰ ਗੁਰ ਆਰਾਧਨਾ ਸਮਝਾਇਆ ਨਾ ਮਾਲਕ ਨੇ। ਤੇ ਸਾਧ ਸੰਗਤ ਜੀ, ਜਦੋਂ ਅੰਦਰ ਆਰਾਧਨਾ ਸ਼ੁਰੂ ਹੋ ਗਈ, ਬਾਹਰੇ ਦੀਵੇ ਚਲਾ ਕੇ ਦਿਖਾਉਣ ਦੀ ਲੋੜ ਹੀ ਨਹੀਂ ਪੈਂਦੀ, ਬਾਹਰੇ ਉੱਚੀ ਉੱਚੀ ਬਾਹਾਂ ਕੱਢ ਕੇ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਮੈਂ ਕਿੰਨਾ ਧਿਆਇਆ, ਕਿੰਨਾ ਜਪਿਆ, ਕਿੰਨਾ ਸਿਮਰਨ ਕੀਤਾ, ਕਿਉਂਕਿ ਜਦੋਂ ਅੰਦਰ ਧਿਆਉਣਾ ਕੀਤਾ ਮਾਲਕ ਨੂੰ। ਚਲੋ ਅਗਲੀ ਪੰਕਤੀ ਸੁਣਿਓ। ਛਿਨ ਛਿਨ ਆਦ ਬਿਹਾਤ ਹੈ, ਫੁੱਟੈ ਘਟ ਜਾਂ ਪਾਣੀ ਰਹਾਉ। ਗੁਰੂ ਪਾਤਸ਼ਾਹ ਜੀ ਕਹਿੰਦੇ ਕਿਉਂਕਿ ਜਿਵੇਂ ਕਹਿੰਦੇ ਤਰੇੜੇ ਹੋਏ ਘੜੇ ਵਿੱਚੋਂ ਪਾਣੀ ਕਹਿੰਦੇ ਭਾਈ ਸਹਿਜੇ ਸਹਿਜੇ ਨਿਕਲਦਾ ਰਹਿੰਦਾ ਹੈ, ਤਿਵੇਂ ਹੀ ਕਹਿੰਦੇ ਇੱਕ ਇੱਕ ਛਿਨ ਕਰਕੇ, ਇੱਕ ਇੱਕ ਤੁਮਕਾ ਕਹਿ ਦਿੰਦੇ ਆਪਾਂ, ਇੱਕ ਇੱਕ ਛਿਨ ਕਰਕੇ ਕਹਿੰਦੇ ਉਮਰ ਬੀਤਦੀ ਜਾ ਰਹੀ ਹੈ। ਤੇਰੀ ਜਿਹੜੀ ਔਧ ਹੈ, ਆਯੂ ਹੈ, ਉਹ ਖਤਮ ਹੁੰਦੀ ਜਾ ਰਹੀ ਹੈ ਦਿਨ ਪਰ ਦਿਨ। ਜਿਵੇਂ ਕਹਿੰਦੇ ਇੱਕ ਤਰੇੜ ਆਈ, ਤੌੜੇ ਦੇ ਵਿੱਚ ਪਾਣੀ ਪਾ ਦਿੰਦੇ ਆ, ਉਹ ਤੁਮਕਾ ਤੁਮਕਾ ਚੋਂਦਾ ਚੋਂਦਾ ਸਾਰਾ ਖਤਮ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਸਾਡੇ ਨਾਲ ਵੀ ਕੁਛ ਐਸਾ ਹੀ ਹੈ। ਬਾਲ, ਜਵਾਨੀ ਅਰ ਬਿਰਧ ਪੁਣ, ਤੀਨ ਅਵਸਥਾ ਜਾਣ। ਪਹਿਲਾਂ ਬਚਪਨ ਚ ਸੀਗੇ ਆਪਾਂ, ਬੱਚੇ ਸੀ, ਫਿਰ ਜਵਾਨ ਹੋ ਗਏ, ਹੁਣ ਬੁਢੇਪੇ ਦੀ ਅਵਸਥਾ ਚੱਲ ਪਈ, ਇਦੋਂ ਗਾਹਾਂ ਕੋਈ ਅਵਸਥਾ ਨਹੀਂ। ਇਸ ਤੋਂ ਗਾਹਾਂ ਤਾਂ ਫਿਰ ਗੁਰਮੁਖ ਪਿਆਰਿਓ ਕਹਿੰਦੇ ਸੰਦੇਸੇ ਮਾਲਕ ਦੇ ਕਹਿੰਦੇ ਭਾਈ ਆਉਣੇ ਸ਼ੁਰੂ ਹੋ ਗਏ। ਇੱਕ ਦਿਨ ਫਿਰ ਬੁਲਾਵਾ ਵੀ ਆਵੇਗਾ ਤੇ ਬੁਲਾਵਾ ਆਉਣ ਤੋਂ ਪਹਿਲਾਂ ਪਹਿਲਾਂ ਆਪਣਾ ਜੀਵਨ ਸਵਾਰੀਏ, ਆਪਣੇ ਆਪ ਨੂੰ ਨਾਮ ਦੇ ਨਾਲ, ਸੇਵਾ ਦੇ ਨਾਲ, ਬੰਦਗੀ ਦੇ ਨਾਲ, ਸੱਚ ਦੇ ਨਾਲ ਜੋੜੀਏ, ਸੱਚ ਦੇ ਨਾਲ ਜੋੜੀਏ ਭਾਈ। ਕਿਉਂਕਿ ਸਿਮਰਨ ਕੀਤਾ, ਬੰਦਗੀ ਕੀਤੀ ਹੀ ਗੁਰਮੁਖ ਪਿਆਰਿਓ ਸਾਡੇ ਕੋਲ ਨਾਮ ਧਨ ਹੈ। ਸੰਸਾਰਿਕ ਮਾਇਆ, ਜਿਹੜਾ ਸੰਸਾਰਿਕ ਪੈਸਾ ਉਹ ਸੰਸਾਰ ਦੇ ਕੰਮ ਸਵਾਰਦਾ ਹੈ। ਤੇ ਜੇ ਕਹਿੰਦੇ ਹਰੀ ਦੇ ਜੇ ਈਹਾ, ਕਹਿੰਦੇ ਭਾਈ ਈਹਾ ਛੱਡ ਕੇ ਊਹਾਂ ਦੀ ਗੱਲ ਕਰੀਏ, ਉੱਥੇ ਫਿਰ ਨਾਮ ਧਨ ਸਵਾਰਦਾ। ਸੋ ਆਓ, ਝੂਠੇ ਲਾਲਚ ਲਾਗ ਕੈ ਨੈ ਮਰਨ ਪਸਾਨਾ। ਅਗਲੀਆਂ ਪੰਕਤੀਆਂ ਦੇ ਵਿੱਚ ਗੁਰੂ ਪਾਤਸ਼ਾਹ ਸਮਝਾਉਂਦੇ ਨੇ, ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਕਹਿੰਦੇ ਹੇ ਮੂਰਖ, ਕਹਿੰਦੇ ਹੇ ਮੂਰਖ, ਹੇ ਬੇਸਮਝ, ਤੂੰ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਕਿਉਂ ਨਹੀਂ ਗਾਉਂਦਾ, ਕਿਉਂ ਨਹੀਂ ਗਾਉਂਦਾ? ਅੰਮ੍ਰਿਤ ਵੇਲੇ ਉੱਠ ਕੇ ਉਸ ਮਾਲਕ ਦਾ ਸ਼ੁਕਰਾਨਾ ਕਿਉਂ ਨਹੀਂ ਕਰਦਾ ਜਿਸ ਮਾਲਕ ਨੇ ਤੈਨੂੰ ਸੋਹਣਾ ਪਰਿਵਾਰ ਤੇ ਤੇਰਾ ਖੁਦ ਦਾ ਆਕਾਰ ਦਿੱਤਾ, ਤੇ ਤੂੰ ਕਿਉਂ ਨਹੀਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਕਿਉਂ ਨਹੀਂ ਪਰਮਾਤਮਾ ਦੀ ਭਜਨ ਬੰਦਗੀ ਕਰਦਾ? ਕਿਉਂਕਿ ਗੁਰਮੁਖ ਪਿਆਰੇ, ਪਹਿਲਾਂ ਆਪਾਂ ਹੁਕਮਨਾਮਾ ਸਾਂਝਾ ਕੀਤਾ ਤਿਲੰਗ ਰਾਗ ਦੇ ਵਿੱਚੋਂ ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ। ਕਹਿੰਦੇ ਕਰ ਬੰਦੇ ਤੂੰ, ਕਹਿੰਦੇ ਬੰਦਗੀ ਕਰ ਜਿੰਨਾ ਚਿਰ ਤੇਰੇ ਅੰਦਰ ਸਾਹ ਚੱਲਦੇ ਨੇ, ਚਾਹੇ ਉਹ ਕੋਈ ਭੈਣ ਹੈ, ਚਾਹੇ ਕੋਈ ਭਰਾ, ਕੋਈ ਮਾਂ, ਕੋਈ ਬਾਪ, ਕੋਈ ਵੀ ਹੈ। ਕਹਿੰਦੇ ਬਾਣੀ ਪੜ੍ਹਨੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ, ਨਹੀਂ ਆਉਂਦੀ ਤਾਂ ਘਰਾਂ ਦੇ ਵਿੱਚ ਬੱਚੇ ਸਾਡੇ ਬਹੁਤ ਪੜ੍ਹੇ ਹੋਏ ਨੇ, ਬੱਚੇ ਬਹੁਤ ਪੜ੍ਹੇ ਹੋਏ ਨੇ ਗੁਰਮੁਖ ਪਿਆਰੇ, ਇੰਗਲਿਸ਼ ਮੀਡੀਅਮ ਵੀ ਪੜ੍ਹੇ ਹੋਏ ਨੇ। ਉਹਨਾਂ ਨੂੰ ਕਹੀਏ ਵੀ ਪੁੱਤਰ, ਚਾਹੇ ਧੀ ਆ ਚਾਹੇ ਪੁੱਤਰ ਆ, ਕਿਉਂਕਿ ਦੋਨੇ ਇੱਕ ਸਮਾਨ ਹੀ ਨੇ। ਤੇ ਗੁਰਮੁਖੋ ਉਹਨਾਂ ਨੂੰ ਕਹੀਏ ਗੁਟਕਾ ਸਾਹਿਬ ਚੁੱਕੋ ਤੇ ਨਾਲੇ ਤੁਸੀਂ ਲਾਹਾ ਲਓ ਤੇ ਨਾਲੇ ਸਾਡੀ ਜਿੰਦੜੀ ਦਾ ਲਾਹਾ ਸਾਨੂੰ ਮਿਲ ਜਾਵੇ। ਤੁਸੀਂ ਬਾਣੀ ਪੜ੍ਹੋ, ਅਸੀਂ ਬਾਣੀ ਸੁਣਦੇ ਹਾਂ। ਗੁਰਮੁਖੋ ਨਾਲੇ ਤਾਂ ਬੱਚਾ ਗੁਰਬਾਣੀ ਦੇ ਨਾਲ ਜੁੜ ਜਾਂਦਾ ਹੈ, ਨਾਲੇ ਅਸੀਂ ਗੁਰਬਾਣੀ ਸੁਣ ਲੈਂਦੇ ਹਾਂ। ਜਦੋਂ ਅਸੀਂ ਕੰਨਾਂ ਰਾਹੀਂ, ਸ਼ਰਵਣੀ ਰਾਹੀਂ ਕੰਨ ਕਹਿੰਦੇ ਬਾਣੀ ਸੁਣੀ, ਤੇ ਕਹਿੰਦੇ ਫਿਰ ਜਿਹੜੇ ਨੌ ਦਰਵਾਜ਼ੇ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ ਖੁੱਲੇ ਨੇ ਨਾ, ਇਹ ਨੌ ਦਰਵਾਜ਼ੇ ਤੇ ਹਿਰਦੇ ਘਰ ਵਿੱਚ ਪਰਮਾਤਮਾ ਦਾ ਵਾਸ, ਮਾਲਕ ਦਾ ਵਾਸ। ਚਲੋ ਜੀ ਅਗਲੀ ਪੰਕਤੀ ਸੁਣਿਓ।
ਸੋ ਸਤਿਗੁਰੂ ਜੀ ਕਹਿੰਦੇ, ਹੇ ਮੂਰਖ, ਕਹਿੰਦੇ ਤੂੰ ਪਰਮਾਤਮਾ ਦੇ ਗੀਤ ਕਿਉਂ ਨਹੀਂ ਗਾਉਂਦਾ, ਪਰਮਾਤਮਾ ਦੀ ਬਾਣੀ ਕਿਉਂ ਨਹੀਂ ਪੜ੍ਹਦਾ, ਕਿਉਂ ਨਹੀਂ ਸਿਮਰਨ ਕਰਦਾ, ਕਿਉਂ ਨਹੀਂ ਸੰਤਾਂ ਦੇ ਸੰਗਤਾਂ ਦੇ ਵਿੱਚ ਜਾ ਕੇ ਬੈਠਦਾ? ਕਿਉਂਕਿ ਗੁਰੂ ਪਾਤਸ਼ਾਹ ਕਹਿੰਦੇ, ਕਬੀਰ ਮਨ ਪੰਖੀ ਭਇਓ ਦਹਿ ਦਿਸ ਉੱਡ ਉੱਡ ਜਾਹੇ। ਇੱਕ ਮਨੁੱਖ ਐਸੇ ਵੀ ਹਨ, ਕਹਿੰਦੇ ਭਾਈ ਕਬੀਰ ਮਨ ਪੰਖੀ ਭਇਓ, ਕਹਿੰਦੇ ਤੇਰੇ ਮਨ ਦੇ ਵਿੱਚ ਇਹੋ ਜਿਹੇ ਫੰਗ ਲੱਗੇ ਹੋਏ ਨੇ, ਕਹਿੰਦੇ ਉਹ ਉਡਾਰੀ ਮਾਰ ਕੇ ਇੱਥੇ ਬੈਠਾ ਬੈਠਾ ਪਤਾ ਹੀ ਨਹੀਂ ਕਦੋਂ ਘਰੇ ਵਗ ਜੇ, ਘਰੋਂ ਕਹਿੰਦੇ ਉੱਥੋਂ ਹੁੰਦਿਆਂ ਹੁੰਦਿਆਂ ਪਤਾ ਨਹੀਂ ਕਦੋਂ ਕਿਸੇ ਸ਼ਹਿਰ 'ਚ ਵਗ ਜੇ। ਕਬੀਰ ਮਨ ਪੰਖੀ ਭਇਓ ਦਹਿ ਦਿਸ ਉੱਡ ਉੱਡ ਜਾਹੇ, ਜੋ ਜੈਸੀ ਸੰਗਤ ਮਿਲੈ ਤੈਸੋ ਹੀ ਫਲ ਖਾਹੇ। ਕਹਿੰਦੇ ਭਾਈ ਜਿਹੜੀ ਦਿਸ਼ਾ ਵੱਲ ਵੇਖਦਾ ਉਧਰ ਹੀ ਉੱਡ ਜਾਂਦਾ ਮਨ। ਪਰ ਗੁਰੂ ਪਾਤਸ਼ਾਹ ਕਹਿੰਦੇ, ਸਾਧ ਸੰਗਤ ਜੀ, ਜਿਹੋ ਜਿਹੀ ਅਸੀਂ ਸੰਗਤ ਦੇ ਵਿੱਚ ਜਾ ਕੇ ਬੈਠਾਂਗੇ, ਕਹਿੰਦੇ ਉਹੋ ਜਿਹਾ ਹੀ ਗਿਆਨ ਆਵੇਗਾ। ਹੁਣ ਕਈ ਇਹ ਗੁਰਮੁਖ ਮਨੁੱਖ ਕਹਿ ਦਿੰਦੇ ਨੇ ਵੀ ਜਦੋਂ ਸੰਗਤ ਇੱਕੋ ਹੀ ਹੈ ਤੇ ਫਿਰ ਇਹ ਸੰਗਤ ਦਾ ਵੇਰਵਾ ਡਬਲ ਕਿਵੇਂ ਪੈ ਗਿਆ? ਕਿਉਂਕਿ ਸੰਗਤ ਤੇ ਕੁਸੰਗਤ, ਸੰਗਤ ਤੇ ਕੁਸੰਗਤ, ਇੱਕ ਤਾਂ ਉਹ ਸੰਗਤ ਹੈ ਜਿਹੜੀ ਗੁਰੂ ਦੇ ਚਰਨਾਂ ਵਿੱਚ ਆ ਕੇ ਬੈਠੀ ਸਨਮੁਖ ਹੋ ਕੇ, ਉੱਥੇ ਆ ਕੇ ਬੈਠਾਂਗੇ, ਸਾਡੇ ਮੁਖ ਦੇ ਵਿੱਚੋਂ ਵੀ ਵਾਹਿਗੁਰੂ ਦਾ ਹੀ ਕਹਿੰਦੇ ਭਾਈ ਕਹਿੰਦੇ ਜਾਪ ਹੋਵੇਗਾ। ਇੱਕ ਉਹ ਹੈ ਜਿਹੜੇ ਕਹਿੰਦੇ ਭਾਈ ਹਰ ਮੋੜ ਦੇ ਉੱਤੇ ਬੈਠੇ, ਉੱਥੇ ਬੈਠਾਂਗੇ, ਇੱਕ ਘਰ ਦੀ ਛੱਡੀਏ ਦੂਜੇ ਘਰ ਦੀ, ਤੀਜੇ ਘਰ ਦੀ ਗੱਲ ਹੋਵੇਗੀ। ਪੈ ਗਿਆ ਗੁਰਮੁਖ ਪਿਆਰਿਓ, ਕਹਿੰਦੇ ਭਾਈ ਲਫ਼ਜ਼ਾਂ 'ਚ ਫਰਕ ਪੈ ਗਿਆ। ਸੋ ਬਦਲਾ ਸਤਿਗੁਰੂ ਕਹਿੰਦੇ ਅਸਲ 'ਚ ਬਦਲਾਅ ਆਉਣਾ ਸਾਡਾ ਬਾਣੀ ਵੱਲ ਹੋਣਾ ਚਾਹੀਦਾ। ਸੋ ਅਗਲੀ ਪੰਕਤੀ ਸੁਣਿਓ। ਸੋ ਗੁਰੂ ਪਾਤਸ਼ਾਹ ਕਹਿੰਦੇ, ਝੂਠੇ ਲਾਲਚ ਲਾਗ ਕੈ ਨਹਿ ਮਰਨ ਪਸਾਨਾ। ਮਾਇਆ ਨਾਲ ਜੁੜ ਗਿਆ, ਪਰਿਵਾਰ ਨਾਲ ਜੁੜ ਗਿਆ ਤੇ ਕਹਿੰਦੇ ਸਾਕ ਸੰਬੰਧੀਆਂ ਦੇ ਨਾਲ ਜੁੜ ਗਿਆ, ਪਰ ਅਸਲ ਜਿਹੜੇ ਕਹਿੰਦੇ ਭਾਈ ਨਾਤੇ ਝੂਠੇ ਸੀ ਨਾ, ਉਹਨਾਂ ਨਾਲ ਜੁੜ ਗਿਆ, ਅਸਲੀ ਮਰਨ ਪਛਾਣਨੋਂ ਭੁੱਲ ਗਿਆ, ਅਸਲੀ ਮਰਨ ਨਹੀਂ ਪਛਾਣਿਆ। ਇੱਕ ਦਿਨ ਕਹਿੰਦੇ ਹੁਣ ਜੇ ਗੱਲ ਕਰੀਏ, ਮਨੁੱਖ ਉਸੇ ਜਗ੍ਹਾ ਦਾ ਮਾਣ ਕਰਕੇ ਰਹਿ ਗਿਆ ਕਿ ਇੱਥੇ ਸਦਾ ਹੀ ਬੈਠੇ ਰਹਿਣਾ। ਭਾਈ ਸਾਧ ਸੰਗਤ ਜੀ, ਪਰ ਖਿਮਾ ਕਰਿਓ, ਖਿਮਾ ਕਰਿਓ। ਕਹਿੰਦੇ ਦਾਦੇ ਪੜਦਾਦਿਆਂ ਵੱਲ ਵੇਖੀਏ, ਉਹ ਵੀ ਇਹਨਾਂ ਵਸਤੂਆਂ ਨੂੰ ਸੰਭਾਲਦੇ ਸੰਭਾਲਦੇ ਚਲੇ ਗਏ। ਦਾਦੇ ਪੜਦਾਦੇ ਸੰਭਾਲਦੇ ਸੰਭਾਲਦੇ ਚਲੇ ਗਏ, ਪਰ ਸਾਡੇ ਪਿਤਾ ਕਹਿੰਦੇ ਉਹ ਸੰਭਾਲਦੇ ਸੰਭਾਲਦੇ ਚਲੇ ਗਏ। ਇਹ ਤਾਂ ਇੱਕ ਭਾਈ ਆਵਣ ਜਾਵਣ ਦਾ ਮੇਲਾ ਹੈ, ਪਰ ਜਿਹੜਾ ਆ ਕੇ ਨਾਮ ਜਪ ਗਿਆ, ਸਿਮਰਨ ਕਰ ਗਿਆ, ਬੰਦਗੀ ਕਰ ਗਿਆ, ਜਿਨੇ ਨਾਮ ਧਿਆਇਆ ਗਏ ਮਸਕਤ ਘਾਲ, ਮਸਕਤਾਂ ਘਾਲ ਗਏ ਭਾਈ, ਉਹ ਆਪਣਾ ਆਉਣਾ ਸਫਲ ਕਰ ਗਏ। ਸੋ ਅਗਲੀ ਪੰਕਤੀ ਸੁਣੋ। ਸੋ ਗੁਰੂ ਪਾਤਸ਼ਾਹ ਜੀ ਕਹਿੰਦੇ, ਹਜੇ ਵੀ ਜੇ ਮਨੁੱਖ ਸਮਝੇ ਤੇ ਕੁਝ ਨਹੀਂ ਵਿਗੜਿਆ।
ਕੁਝ ਨਹੀਂ ਵਿਗੜਿਆ ਜੇ ਮਨੁੱਖ ਹਜੇ ਵੀ ਸਮਝੇ। ਜੇ 50 ਸਾਲ ਦੀ ਉਮਰ ਹੈ, 30 ਸਾਲ ਉਹਨੇ ਅਜਾਈਂ ਗਵਾ ਲਏ, ਹਲੇ ਵੀ 20 ਸਾਲ ਉਹਦੇ ਕੋਲ ਪਏ ਨੇ ਕਿ 20 ਸਾਲ ਉਸ ਮਾਲਕ ਦਾ, ਪਰਮੇਸ਼ਰ ਦਾ ਨਾਮ ਜਪ ਕੇ, ਪਰਮਾਤਮਾ ਦੀ ਬਾਣੀ ਨੂੰ ਪੜ੍ਹ ਕੇ, ਸੰਗਤ ਵਿੱਚ ਜੁੜ ਕੇ, ਬਾਣੀ ਬਾਣੇ ਦੇ ਨਾਲ ਜੁੜ ਕੇ ਉਹ 20 ਸਾਲ ਬਤੀਤ ਕਰ ਸਕਦਾ ਹੈ। 20 ਦੇ ਨਾਲ 30 ਵੀ ਸਫਲ ਹੋ ਜਾਣਗੇ, ਕਿਉਂਕਿ ਗੁਰੂ ਪਾਤਸ਼ਾਹ ਕਹਿੰਦੇ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਤੇਰੇ ਕੀਤੇ ਗੁਨਾਹ, ਤੇਰੇ ਕੀਤੇ ਕਹਿੰਦੇ ਸਤਿਗੁਰੂ ਜੀ ਕਹਿੰਦੇ ਭਾਈ ਕੀਤੇ ਪਾਪ ਉਹ ਮਾਲਕ ਬਖਸ਼ ਲੈਂਦੇ ਨੇ, ਆਪਣੀ ਸ਼ਰਨ ਦੇ ਵਿੱਚ ਤੈਨੂੰ ਥਾਂ ਦੇ ਦਿੰਦੇ ਨੇ। ਉੱਤਮ ਸੇ ਕਾਢੀਏ ਕਹਿੰਦੇ ਨੀ ਆਪਾਂ ਗੁਰਮੁਖ ਪਿਆਰੇ ਬਿਰਲੇ ਕਈ ਕੇ, ਉਹਨਾਂ ਬਿਰਲਿਆਂ ਦੇ ਵਿੱਚ ਤੂੰ ਵੀ ਗਿਣਿਆ ਜਾਵੇਂਗਾ, ਤੂੰ ਵੀ ਗਿਣਿਆ ਜਾਵੇਂਗਾ। ਪਰ ਹਲੇ ਵਿਗੜਿਆ ਕੁਝ ਨਹੀਂ, ਵਿਗੜਿਆ ਕੁਝ ਵੀ ਨਹੀਂ। ਭਾਈ ਸੁਣਿਓ, ਪੰਕਤੀ ਸਮਝਾਉਂਦੇ ਨੇ ਗੁਰੂ ਪਾਤਸ਼ਾਹ। ਅਜਹੂੰ ਕਸ ਵਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹਿੰਦੇ ਭਾਈ ਜੇ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਤੇ ਗੁਣ ਗਾਣੇ ਸ਼ੁਰੂ ਕਰ ਦੇਵੇ, ਭਾਵੇਂ ਸਿਮਰਨ ਕਹਿੰਦੇ ਹੀਨਤਾ ਵਿੱਚ ਕਹਿੰਦੇ ਕਿਤਨੀ ਵੀ ਉਮਰ ਗੁਜ਼ਰ ਚੁੱਕੀ ਹੋਵੇ, ਕਹਿੰਦੇ ਭਾਈ ਫਿਰ ਵੀ ਉਹ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਸਤਿਗੁਰੂ ਸਮਝਾਉਂਦੇ ਨੇ, ਕਹਿੰਦੇ ਇਹ ਨਾ ਵੇਖੇ ਮੇਰੀ ਉਮਰ ਕਿੰਨੀ ਹੋ ਗਈ, ਮੈਨੂੰ ਕਿੰਨਾ ਸਮਾਂ ਹੋ ਗਿਆ, ਜੇ ਟੁੱਟ ਗਿਆ ਕਹਿੰਦੇ ਜੇ ਇੱਕ ਵਾਰ ਕਹਿੰਦੇ ਵਿਸਰ ਗਿਆ ਕੋਈ ਗੱਲ ਨਹੀਂ, ਕਹਿੰਦੇ ਫਿਰ ਪਰਮਾਤਮਾ ਦੇ ਚਰਨਾਂ ਵਿੱਚ ਆ ਕੇ ਜੁੜ ਜਾ, ਤੇਰਾ ਆਉਣਾ ਸਫਲ ਹੋ ਜਾਵੇਗਾ। ਕਿਉਂਕਿ ਗੁਰਮੁਖ ਪਿਆਰੇ ਸੂਝਵਾਨ ਮਨੁੱਖ ਕਹਿੰਦੇ ਸਮਾਂ ਬਤੀਤ ਕਰਦਾ ਗਿਆ, ਕਰਦਾ ਗਿਆ, 50 ਸਾਲ ਦੀ ਉਮਰ ਹੋ ਗਈ ਤੇ 50 ਸਾਲ ਤੋਂ ਬਾਅਦ ਪਤਾ ਗੁਰਮੁਖ ਪਿਆਰੇ 30 ਸਾਲ ਤੋਂ ਬਾਅਦ ਗਿਆਨ ਆਇਆ, ਪਤਾ ਲੱਗਿਆ ਵੀ ਸੰਗਤ ਕਰਨੀ, ਪਰਮਾਤਮਾ ਦੀ ਵਡਿਆਈ ਕਰਨੀ, ਗੁਰੂ ਘਰ ਦੀ ਸ਼ੋਭਾ ਗਾਉਣੀ, ਕੋਈ ਮੇਰਾ ਇਹ ਫਰਜ਼ ਬਣਦਾ ਹੈ। ਸਮਝ ਆ ਗਿਆ। ਤੇ ਜਦੋਂ ਵੀ ਕਹਿੰਦੇ ਉਹਨਾਂ ਨੂੰ ਪੁੱਛਦਾ ਭਾਈ ਪੁਰਖਾਂ ਨੂੰ ਕਿ ਤੁਹਾਡੀ ਉਮਰ ਕਿੰਨੀ ਆ, ਕਿਹਾ ਕਰਨ ਸਾਡੀ 20 ਸਾਲ ਹੈ। ਤੁਹਾਡੀ ਉਮਰ ਕਿੰਨੀ ਹੈ? 20 ਸਾਲ ਦੀ ਉਮਰ ਹੈ। ਕਹਿੰਦੇ 20 ਸਾਲ ਝੂਠ ਕਿਉਂ ਬੋਲਦੇ ਹੋ? ਤੁਹਾਡਾ ਵੇਖਣ ਨੂੰ ਤਾਂ ਲੱਗਦਾ ਤੁਸੀਂ 45 50 ਸਾਲ ਦੇ ਨੇੜੇ ਹੋ। ਕਹਿੰਦੇ ਨਹੀਂ, ਪਰ ਜਦੋਂ ਦੀ ਮੈਨੂੰ ਆਪਣੀ ਜ਼ਿੰਦਗੀ ਬਾਰੇ, ਆਪਣੇ ਜੀਵਨ ਬਾਰੇ ਮੈਨੂੰ ਸੋਝੀ ਆਈ ਹੈ, ਉਦੋਂ ਤੋਂ ਮੈਨੂੰ 20 ਸਾਲ ਹੋ ਗਏ। 30 ਸਾਲ ਤਾਂ ਮੇਰੇ ਅਜਾਈਂ ਚਲੇ ਗਏ, ਉਹਨੂੰ ਮੈਂ ਗਿਣਾਂਗਾ ਨਹੀਂ। ਤੇ ਕਹਿੰਦੇ ਅੱਜ ਮੇਰੀ 50 ਸਾਲ ਦੀ ਉਮਰ ਹੋਈ ਜ਼ਰੂਰ ਹੈ, ਪਰ ਜਦੋਂ ਦਾ ਮੈਂ ਪਰਮਾਤਮਾ ਨੂੰ ਜਾਣਿਆ, ਮਾਲਕ ਨੂੰ ਜਾਣਿਆ, ਤੇ ਮੇਰੇ 20 ਸਾਲ ਨੇ ਤੇ ਮੈਂ 20 ਸਾਲਾਂ ਦਾ ਹੀ ਹਾਂ। ਅੱਜ ਹੀ ਮੇਰਾ ਜਿਹੜਾ 20 ਸਾਲਾਂ ਤੋਂ ਪਹਿਲਾਂ ਹੀ ਮੇਰਾ ਜਨਮ ਸ਼ੁਰੂ ਹੋਇਆ। ਅਸਲ 'ਚ ਖਾਲਸੇ ਦਾ ਜਨਮ ਕਦੋਂ ਸ਼ੁਰੂ ਹੁੰਦਾ ਜੋ ਵੇਖਿਆ ਜਾਵੇ, ਜਿੱਦੇ ਉਹ ਪੰਜ ਪਿਆਰਿਆਂ ਕੋਲ ਜਾ ਕੇ ਖੰਡੇ ਬਾਟੇ ਦੀ ਪਹੁਲ ਪ੍ਰਾਪਤ ਕਰਦਾ ਤੇ ਸਤਿਗੁਰਾਂ ਦੇ ਜੀ ਕਹਿੰਦੇ ਭਾਈ ਸਤਿਗੁਰਾਂ ਦੇ ਬਚਨਾਂ ਨੂੰ ਜ਼ਿੰਦਗੀ 'ਚ ਲਾਗੂ ਕਰਦਾ। ਨਹੀਂ ਤੇ ਫਿਰ ਸਾਡੇ ਵੀ 30 ਸਾਲ 40 ਸਾਲ ਅਜਾਈਂ ਚਲੇ ਗਏ ਭਾਈ।
ਸਤਿਗੁਰੂ ਕਿਰਪਾ ਕਰਨ। ਸੋ ਅਗਲੀ ਪੰਕਤੀ, ਅਖੀਰਲੀ ਪੰਕਤੀ ਸਾਂਝੀ ਕਰਕੇ ਸਮਾਪਤੀ ਵੱਲ ਵਧੀਏ। ਕਹੋ ਨਾਨਕ ਤਹ ਭਜਨ ਤੇ ਨਿਰਭੈ ਪਦ ਪਾਵੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿੰਦੇ ਹੇ ਨਾਨਕ, ਉਸ ਪਰਮਾਤਮਾ ਦੇ ਭਜਨ ਦੀ ਬਰਕਤ ਨਾਲ ਮਨੁੱਖ ਉਸ ਆਤਮਿਕ ਦਰਜਾ ਪ੍ਰਾਪਤ ਕਰ ਲੈਂਦਾ ਹੈ ਜਿੱਥੇ ਕੋਈ ਡਰ ਪੋ ਨਹੀਂ ਸਕਦਾ, ਜਿੱਥੇ ਕੋਈ ਨਹੀਂ। ਕਹਿੰਦੇ ਜਿੱਥੇ ਪਰਮਾਤਮਾ ਸਮਰੱਥ ਹੈ, ਜਿੱਥੇ ਮਾਲਕ ਹੈ, ਉੱਥੇ ਦੂਜੇ ਦੀ ਗੱਲ ਕੋਈ ਨਹੀਂ ਭਾਈ, ਤੀਜੇ ਦਾ ਤਾਂ ਵਿਚਾਰ ਹੀ ਨਾ ਰੱਖੀਏ। ਕਹਿੰਦੇ ਉੱਥੇ ਤਾਂ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਹੈ। ਜਦੋਂ ਜਦੋਂ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ, ਸਮਝਾਉਣਾ ਕੀਤਾ ਸਾਧ ਸੰਗਤ ਜੀ, ਤੇ ਸਤਿਗੁਰਾਂ ਨੇ ਇਹੀ ਸਮਝਾਇਆ ਕਿ ਨਿਰੰਕਾਰ ਮਾਲਕ ਪਰਮੇਸ਼ਰ ਇੱਕ ਹੈ। ਇੱਕ ਪਰਮਾਤਮਾ ਦੀ ਵਿਚਾਰਧਾਰਾ ਨਾਲ ਜੁੜੀਏ, ਇੱਕ ਨਾਵ 'ਚ ਤੁਰਾਂਗੇ ਤੇ ਪਾਰ ਹੋ ਜਾਵਾਂਗੇ। ਜੇ ਦੋ ਨਾਵ ਦਾ ਭਾਵ ਦੋ ਕਿਸ਼ਤੀਆਂ 'ਚ ਪੈਰ ਧਰਾਂਗੇ ਤੇ ਡੁੱਬ ਜਾਵਾਂਗੇ, ਅੱਧ ਵਿਚਕਾਰ ਡੁੱਬ ਜਾਵਾਂਗੇ। ਸਤਿਗੁਰੂ ਜੀ ਕਹਿੰਦੇ, ਜਾਗ ਲੇਹੁ ਰੇ ਮਨਾ, ਜਾਗ ਲੇਹੁ, ਕਹਾਂ ਗਾਫਲ ਸੋਇਆ, ਹੋਸ਼ ਕਰ, ਸਮਝ ਕਰ। ਹੇ ਭਰਾ, ਹੇ ਭੈਣ, ਕਹਿੰਦੇ ਤੂੰ ਹੋਸ਼ ਕਰ, ਸਮਝ ਕਰ, ਕਿਉਂ ਮਾਇਆ ਦੇ ਮੋਹ ਵਿੱਚ ਬੇਪਰਵਾਹ ਹੋ ਕੇ ਸੌਂ ਰਿਹਾ? ਕਹਿੰਦੇ ਤੂੰ ਜਾਗਦਾ ਹੋਇਆ ਵੀ ਸੁੱਤਾ ਪਿਆ, ਜਾਗਦਾ ਹੋਇਆ ਵੀ ਸੁੱਤਾ ਪਿਆ। ਤੈਨੂੰ ਨਹੀਂ ਪਤਾ ਤੇਰੇ, ਕਹਿੰਦੇ ਧੀ ਦਾ ਕਾਰਜ, ਤੇਰੇ ਪੁੱਤਰ ਦਾ ਕਾਰਜ ਕਿਹੋ ਜਿਹਾ ਕਰਨਾ ਸੀ, ਤੂੰ ਕਿਹੋ ਜਿਹਾ ਕੀਤਾ। ਤੇ ਕਹਿੰਦੇ ਫਿਰ ਜਾਗਦੇ ਹੋਏ ਵੀ ਸੁੱਤੇ ਆ ਨਾ। ਹੁਣ ਅੰਮ੍ਰਿਤ ਵੇਲਾ ਖੁੰਝ ਗਿਆ ਕਈਆਂ ਦੇ ਜੀਵਨ ਵਿੱਚੋਂ, ਅੰਮ੍ਰਿਤ ਵੇਲਾ ਖੁੰਝ ਗਿਆ, ਚਲਿਆ ਗਿਆ ਸਮਾਂ। ਤੇ ਗੁਰਮੁਖ ਪਿਆਰਿਓ, ਘੰਟਾ, 2 ਘੰਟੇ, ਅੱਧਾ ਘੰਟਾ, ਜਿੰਨਾ ਸਮਾਂ ਹੋਵੇ ਚੌਂਕੜਾ ਮਾਰਨਾ ਜ਼ਰੂਰੀ ਹੈ। ਜਿਨ੍ਹਾਂ ਦੇ ਜੀਵਨ ਦੇ ਵਿੱਚੋਂ ਇਹ ਸਮਾਂ ਗੁਰਮੁਖ ਪਿਆਰਿਓ ਵਿਅਰਥ ਚਲਿਆ ਗਿਆ, ਤੇ ਸਤਿਗੁਰੂ ਕਹਿੰਦੇ ਹੋਸ਼ ਨਹੀਂ ਕਰਦੇ, ਉਹ ਸੁੱਤੇ ਪਏ ਨੇ। ਉਹ ਜਾਗਦੇ ਵੀ ਸੁੱਤੇ ਨੇ ਤੇ ਸੁੱਤਿਆਂ ਤੋਂ ਹੀ ਚੋਰ ਚੋਰੀ ਕਰਦੇ ਨੇ। ਫਿਰ ਪੰਜੇ ਵਿਕਾਰ ਉਸ ਮਨੁੱਖ ਨੂੰ ਗੁਰਮੁਖ ਪਿਆਰੇ ਲੁੱਟ ਕੇ ਲੈ ਜਾਂਦੇ ਨੇ। ਸੋ ਆਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਤਨੀਆਂ ਕੁ ਵਿਚਾਰਾਂ ਕਰਦਿਆਂ, ਗੁਰਬਾਣੀ ਪੜ੍ਹਦਿਆਂ, ਬਚਨ ਵਿਲਾਸ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਗੁਰੂ ਪਿਆਰੀ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣ ਯੋਗ ਹਨ। ਸੋ ਘਰਾਂ ਦੇ ਵਿੱਚ ਵੀ ਅਸੀਂ ਬਾਣੀ ਪੜ੍ਹੀਏ, ਗੁਰਬਾਣੀ ਦੇ ਜਾਪ ਕਰੀਏ। ਗੁਰਮੁਖ ਪਿਆਰੇ, ਜਿਹੜੇ ਘਰਾਂ ਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ, ਉਹ ਕਹਿੰਦੇ ਸਤਿਗੁਰੂ ਜੀ ਕਿਰਪਾ ਕਰਦੇ ਨੇ। ਕਹਿੰਦੇ ਜਿੱਥੇ ਗੁਰੂ ਨਾਨਕ ਦੀ ਗੱਲ ਹੋਵੇ, ਉੱਥੇ ਗੁਰੂ ਨਾਨਕ ਦਾ ਵਾਸ। ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਹੋਵੇ, ਦਸਾਂ ਪਾਤਸ਼ਾਹੀਆਂ ਦੀ ਗੱਲ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੱਲ ਹੋਵੇ, ਉੱਥੇ ਹੀ ਮਾਲਕ ਦਾ ਵਾਸ ਹੈ। ਕਿਉਂਕਿ ਜਿੱਥੇ ਸੱਚ ਉੱਥੇ ਪਰਮਾਤਮਾ, ਜਿੱਥੇ ਝੂਠ ਉੱਥੇ ਪਾਪ। ਸੋ ਆਓ ਵੱਧ ਚੜ੍ਹ ਕੇ ਗੁਰਬਾਣੀ ਤੇ ਬਾਣੀ ਬਾਣੇ ਦੇ ਨਾਲ ਜੁੜੀਏ, ਰੋਜ਼ਾਨਾ ਹਾਜ਼ਰੀਆਂ ਭਰੀਏ। ਸੋ ਆਓ ਸਮਾਪਤੀ ਵੱਲ ਵਧੀਏ।